ਸਤਿ ਸ਼੍ਰੀ ਅਕਾਲ ਜੀ। ਆਪਾਂ ਫਿਰਦੇ ਹਾਂ ਜੀ ਸ਼ਿਪ ਦੇ ਵਿੱਚ। ਆਪਾਂ ਇੱਥੇ ਪੇ ਨਹੀਂ ਕਰਨੀ ਗੀ, ਆਪਾਂ ਖਾਣ ਪੀਣ ਨੂੰ ਵੀ ਲੈਣਾ ਪਰ ਪੇ ਨਹੀਂ ਕਰਨੀ। ਉਹ ਕਿਵੇਂ ਲੈਣਾ, ਉਹ ਆਪਾਂ ਦੇਖਦੇ ਹਾਂ। ਇਹ ਸ਼ਿਪ ਦੇ ਵਿੱਚ ਇੱਥੇ ਉਹ ਸਾਹਮਣੇ ਗਲਾਸ ਪਏ ਆ, ਇਹ ਗਲਾਸ ਪਿਆ, ਇਹਦੇ 'ਚ ਆਪਾਂ ਲਵਾਂਗੇ ਇੱਕ ਗਲਾਸ। ਇੱਕ ਗਲਾਸ ਲੈ ਕੇ ਇਹ ਅੱਗੇ ਹੌਟ ਵਾਟਰ ਲਿਖਿਆ ਹੁੰਦਾ ਇੱਥੇ, ਹੌਟ ਵਾਟਰ ਥੋੜ੍ਹਾ ਜਿਹਾ ਆਪਾਂ ਲਵਾਂਗੇ ਹੌਟ ਵਾਟਰ। ਉਸ ਤੋਂ ਬਾਅਦ ਆਪਾਂ ਚਲੇ ਜਾਣਾ ਅੱਗੇ, ਮਿਲਕ ਕਰੀਮ ਵੀ ਪਾ ਸਕਦੇ ਹਾਂ, ਮਿਲਕ ਵੀ ਪਾ ਸਕਦੇ ਹਾਂ। ਇਹ ਸਿਪ 'ਚ ਬਿਲਕੁਲ ਫ੍ਰੀ ਆ। ਕਰੀਮ ਪਾ ਲਾ ਜਿੰਨੀ ਮਰਜ਼ੀ, ਉਹ ਤੋਂ ਬਾਅਦ ਮਿਲਕ ਪਾ ਲਓ। ਆਪਣਾ ਗਲਾਸ ਭਰ ਗਿਆ। ਇਕੱਲਾ ਵੀ ਪਾ ਸਕਦੇ ਹਾਂ, ਪਰ ਹੌਟ ਵਾਟਰ ਪਾਉਣਾ ਜ਼ਰੂਰੀ ਆ। ਓਕੇ ਜੀ, ਇਹ ਆਪਾਂ ਨੂੰ ਕੋਈ ਪੇ ਨਹੀਂ ਕੀਤੀ ਇਹਦੀ। ਆਪਾਂ ਸ਼ੂਗਰ ਪਾਉਣੀ ਆ ਇਹਦੇ 'ਚ, ਸ਼ੂਗਰ ਪਾ ਸਕਦੇ ਹਾਂ। ਸ਼ੂਗਰ ਪਈ ਆ, ਆਹ ਲਓ ਜੀ, ਆਪਾਂ ਸ਼ੂਗਰ ਪਾ ਲਈ। ਇੱਕ ਘੱਟ ਆ ਤਾਂ ਇੱਕ ਹੋਰ ਪਾ ਲਓ। ਆਪਾਂ ਇੱਕ ਹੋਰ ਪਾਵਾਂਗੇ, ਇੱਕ ਹੋਰ ਪਾ ਲਈ। ਆਹ ਲਓ ਜੀ, ਇਹ ਆਪਣਾ ਬਣ ਗਿਆ ਦਾ ਦੁੱਧ। ਇਹਦੇ ਵਿੱਚ ਅਗਰ ਕੌਫੀ ਪਾਉਣੀ ਆ, ਕੌਫੀ ਵੀ ਪਾ ਸਕਦੇ ਹਾਂ ਆਪਾਂ। ਕੌਫੀ ਪਾ ਲੈਂਦੇ ਹਾਂ ਕੌਫੀ। ਇਹ ਸਭ ਬਿਲਕੁਲ ਫ੍ਰੀ ਆਪਾਂ ਲੈ ਸਕਦੇ ਹਾਂ, ਇਹਦਾ ਕੋਈ ਪੈਸਾ ਨਹੀਂ, ਕੋਈ ਪੇ ਨਹੀਂ ਹੈਗੀ ਇਹਦੀ। ਉਹ ਦੇਖੋ ਜੀ, ਇਹਦਾ ਆਪਣਾ ਪੂਰਾ ਗਾੜਾ ਬਣ ਗਿਆ। ਕਰੀਮ ਵੀ ਆਪਾਂ ਬਹੁਤ ਪਾ ਲਈ ਵਿੱਚ, ਮਿਲਕ ਪਾ ਲਿਆ। ਹੌਟ ਵਾਟਰ, ਹੌਟ ਵਾਟਰ ਤਾਂ ਪਾਉਣਾ ਵਾ ਵੀ ਇਹ ਗਰਮ ਹੋ ਗਰਮ ਰਵੇ। ਕਰੀਮ ਅਤੇ ਦੁੱਧ ਠੰਡਾ ਹੁੰਦਾ ਵਾ, ਹੌਟ ਵਾਟਰ ਪਾਉਂਦੇ ਹਾਂ ਤਾਂ ਉਹਦੇ ਨਾਲ ਇਹ ਗਰਮ ਰਹਿੰਦੀ ਹੈ। ਆਹ ਬਣ ਗਈ ਆ, ਹੁਣ ਆਪਾਂ ਪੀ ਕੇ ਦੇਖਾਂਗੇ, ਜੇ ਜ਼ਿਆਦਾ ਠੰਡੀ ਆ ਤਾਂ ਹੋਰ ਹੌਟ ਵਾਟਰ ਪਾ ਲਾਂਗੇ। ਹੂੰ ਬਿਲਕੁਲ ਠੰਡੀ ਆ।
ਹਾਂ, ਇਹ ਹੁਣ ਹੋ ਗਈ ਗਰਮ, ਹੋ ਗਈ ਪੂਰੀ ਇਹ। ਹੁਣ ਇਹਨੂੰ ਜਦ ਮਰਜ਼ੀ ਪੀਓ ਆਰਾਮ ਨਾਲ, ਇੱਕ ਵਾਰੀ ਪੀ ਲਓ, ਦੋ ਵਾਰੀ ਪੀ ਲਓ, ਤਿੰਨ ਵਾਰੀ ਪੀ ਲਓ, ਇਹ ਜਮਾਂ ਫ੍ਰੀ ਆ। ਹਾਂ ਲਓ ਜੀ।